ਵਾਗੁਰੂ ਜੀ ਦਾ ਖਾਲਸਾ ਵਾਗੁਰੂ ਜੀ ਕੀ ਫਤਿਹ ਦਿੱਲੀ ਫਤਿਹ ਤੋਂ ਬਾਅਦ ਜਦੋਂ ਇੱਥੇ ਬਾਬਾ ਬਗੇਲ ਸਿੰਘ ਹੋਣਾ ਨੇ ਜਿਹੜੇ ਕਰੋੜ ਸਿੰਘੀਆਂ ਮਿਸਲ ਦੇ ਮੁਖੀ ਸੀਗੇ ਇਮਾਰਤਾਂ ਤਾਮੀਰ ਕਰਵਾਨੀਆਂ ਤੇ ਇੱਥੇ ਇੱਕ ਪੱਕੀ ਚੁੰਗੀ ਬੰਨ ਦਿੱਤੀ ਸੀ ਉਹਨਾਂ ਨੇ ਜਿਹੜੀ ਬਾਦਸ਼ਾਹ ਉਹਨਾਂ ਨੂੰ ਉਹਨਾਂ ਦੇ ਚਲਾਣੇ ਤੱਕ ਭਰਦਾ ਰਿਹਾ ਹੈਗਾ ਇੱਥੇ ਉਹਨਾਂ ਦਾ ਇੱਕ ਆਪਣਾ ਜਿਹੜਾ ਸੀਗਾ ਅਹਲਕਾਰ ਵੀ ਰੁਕਿਆ ਹੋਇਆ ਸੀ ਜਿਹੜਾ ਚੁੰਗੀ ਅਗਰ ਹੁੰਦਾ ਸੀਗਾ ਕਿ ਜਿਸ ਵਕਤ ਬਾਬਾ ਬਗੇਲ ਸਿੰਘ ਦਿੱਲੀ ਤੋਂ ਵਾਪਸ ਤੁਰਨ ਲੱਗੇ ਤੇ ਬਾਦਸ਼ਾਹ ਸ਼ਾਹ ਅਲਮ ਨੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ ਉਹਨਾਂ ਨੂੰ ਹਾਥੀ ਭੇਟ ਕੀਤਾ ਪੰਜ ਘੋੜੇ ਭੇਟ ਕੀਤੇ ਸੋਨੇ ਦੀ ਜੰਦੀਰ ਭੇਟ ਕੀਤੀ ਤੇ ਹੋਰ ਬਿਆਨਤ ਤੋਹਫੇ ਸਨ ਜਿਹੜੇ ਉਹ ਵੀ ਦਿੱਤੇ ਨਾਲ ਹੀ ਬਾਦਸ਼ਾਹ ਸ਼ਾਲਮ ਕਹਿਣ ਲੱਗਾ ਵੀ ਮੇਰਾ ਇੱਕ ਸਵਾਲ ਹੈ ਮੈਨੂੰ ਉਹਦਾ ਜਵਾਬ ਦਿਓ ਬਾਬਾ ਬਘੇਲ ਸਿੰਘ ਕਹਿੰਦੇ ਹਾਂ ਵੀ ਪੁੱਛ ਕੀ ਸਵਾਲ ਹੈ ਤੇਰਾ ਸ਼ਾਲਮ ਨੇ ਸਵਾਲ ਕੀਤਾ ਵੀ ਮੈਂ ਦੇਖਦਾ ਹੈਗਾ ਵੀ ਸਿੰਘਾਂ ਦੇ ਜਿਹੜੇ ਧੜੇ ਆ ਜਥੇਬੰਦੀਆਂ ਬਹੁਤ ਨੇ ਤੇ ਇਹ ਆਪਸ ਦੇ ਵਿੱਚ ਵੀ ਲੜ ਪੈਂਦੇ ਆ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਤੁਸੀਂ ਇਕੱਠੇ ਕਿਵੇਂ ਹੋ ਜਾਂਦੇ ਆ ਬਾਬਾ ਬਗੇਲ ਸਿੰਘ ਉਹਨਾਂ ਨੇ ਆਖਿਆ ਵੀ ਦੇਖੋ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਕਿ ਰਾਵਾਂ ਦਾ ਵੱਖਰਾਪਨ ਹੋਣਾ ਇਹ ਇੱਕ ਆਮ ਮਨੁੱਖੀ ਸੁਭਾਅ ਦੀ ਗੱਲ ਹੈਗੀ ਆ ਜਿਸ ਕਰਕੇ ਸਾਡੇ ਅੰਦਰ ਕਈ ਧੜੇ ਵੀ ਹੈਗੇ ਆ ਇਹਦੇ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਪਰ ਅਸੀਂ ਆਪਸ ਦੇ ਵਿੱਚ ਭਾਵੇਂ ਲੜ ਵੀ ਪਈਨੇ ਆ ਪਰ ਜਿਹੜੇ ਸਾਨੂੰ ਕੌਮੀ ਕਾਰਜ ਆ ਨਾ ਉਹ ਸਾਨੂੰ ਇੱਕ ਕਰ ਦਿੰਦੇ ਆ ਅਸੀਂ ਉਦੋਂ ਖਾਲਸਾ ਪੰਥ ਦਾ ਹਿੱਸਾ ਬਣ ਕੇ ਆਪਣੇ ਕੌਮੀ ਕਾਰਜਾਂ ਦੇ ਲਈ ਆਪਣੇ ਨਿੱਜ ਨੂੰ ਪਿੱਛੇ ਰੱਖ ਕੇ ਇੱਕ ਦੂਜੇ ਦੀ ਪਿੱਠ ਤੇ ਆ ਕੇ ਖਲੋ ਜਾਨੇ ਆ ਅਸੀਂ ਦੁਸ਼ਮਣ ਦੇ ਨਾਲ ਇਕੱਠੇ ਹੋ ਕੇ ਜੂਝਦੇ ਆ ਆਪਣੀਆਂ ਸਾਰੀਆਂ ਪ੍ਰਾਣੀਆਂ ਜਿਹੜੀਆਂ ਸ਼ਿਕਵੇ ਸ਼ਿਕਾਇਤਾਂ ਸਾਨੂੰ ਉਹਨਾਂ ਨੂੰ ਪਿੱਛੇ ਰੱਖ ਕੇ ਖਾਲਸਾ ਜਥੇਬੰਦੀ ਤੋਂ ਵੱਡੀ ਸਾਡੇ ਲਈ ਕੋਈ ਜਥੇਬੰਦੀ ਨਹੀਂਗੀ ਬਾਦਸ਼ਾਹ ਨੂੰ ਤੇ ਇਹ ਗੱਲ ਸਮਝ ਵਿੱਚ ਆ ਗਈ ਪਰ ਜ਼ਰੂਰੀ ਹੈ ਇਹ ਗੱਲ ਅੱਜ ਦੇ ਸਮੇਂ ਦੇ ਵਿੱਚ ਸਾਡੇ ਸਿੱਖਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਅਸੀਂ ਵੀ ਆਪਣੀਆਂ ਧੜੇਬੰਦੀਆਂ ਤੋਂ ਉੱਪਰ ਉੱਠਦੇ ਆ ਹੋਇਆ ਸਭ ਤੋਂ ਪਹਿਲਾਂ ਸਤਿਗੁਰੂ ਦੀ ਬਣਾਈ ਜਥੇਬੰਦੀ ਹੈ ਜਿਹੜੀ ਖਾਲਸਾ ਜਥੇਬੰਦੀ ਉਹਨੂੰ ਮਜ਼ਬੂਤ ਕਰਨ ਦੇ ਵਾਸਤੇ ਅੱਗੇ ਆਏ ਵਾਹਗੁਰੂ ਜੀ ਕਾ ਖਾਲਸਾ ਵਾਹਗੁਰੂ ਜੀ ਕੀ ਫਤਿਹ